ਡੀਐਸਪੀ ਜੀਰਾ ਦੀ ਦੇਣ ਹੈ ਸਾਰੀ।
ਸਾਹਮਣੇ ਖੜਾ,
ਐਮਐਲਏ ਦਾ ਮੁੰਡਾ ਵਿੱਚ
ਗੋਲੀ ਚਲਾਈ ਹੈ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ।
ਉਹ ਜੀਵਨ
ਆ ਪੱਟੀ ਦਿਆ,
ਇਧਰ ਮੁੜੋ।
ਪਾਣੀ ਦਾ ਕੀ ਹੈ ਯਾਰ?
ਇਹਨੂੰ ਬੰਦੇ ਮਾਰ ਦੇਣੇ ਇੱਥੇ
ਯਾਰ ਆਪਣਾ
ਜੀ। ਫਾਈਲ ਵਾਲਾ ਤੇ ਇੱਕ ਵੀ ਹੈ ਨਹੀਂ ਪਈ। ਫਾਈਲ ਵਾਲੇ ਕਿੱਥੇ ਆ?
ਗੰਦੀ ਸਰਕਾਰ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ। ਓਏ ਓਏ, ਆ ਨਿੱਕੇ ਆ ਤਾਂ ਕਰੀਏ। ਆਓ, ਇੱਧਰ ਆਓ। ਸਰਦਾਰ ਕੁਲਵੀਰ ਸਿੰਘ ਜ਼ੀਰਾ।
ਸਾਡੇ ਬੰਦੇ ਦੇ ਯਾਰ ਗੋਲੀਆਂ ਵੱਜੀਆਂ ਨੇ, ਇਹ ਕੋਈ ਗੱਲ ਥੋੜੀ ਹੈ? ਅਸੀਂ ਇੱਥੇ ਗੋਲੀਆਂ ਖਾਣ ਆਏ ਸੀਗੇ? ਤੁਸੀਂ ਕਾਗਜ਼ ਭਰਾਓ ਇਹਨਾਂ ਵੱਡਿਆਂ ਭਲਵਾਨਾਂ ਨੂੰ, ਅਸੀਂ ਪਿੰਡਾਂ 'ਚ ਵੇਖ ਲਾਂਗੇ ਕਿੰਨੇ ਕੁ ਜੋਗੇ ਆ। ਐਮਪੀ ਦੀ ਇਲੈਕਸ਼ਨ 'ਚ ਵੋਟਾਂ ਦਾ ਕਿਤੋਂ ਦਸ ਪਈਆਂ, ਕਿਤੋਂ ਵੀਹ ਪਈਆਂ।
ਇੱਕ ਵੀ ਪਈ ਆ ਜੀ ਪੀਏ।
ਫਿਰ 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 ਸੁਣ ਲਓ, ਆਪਦੇ ਐਸਐਚਓ ਨੂੰ ਪੁੱਛੋ ਸਿਟੀ ਵਾਲੇ ਨੂੰ, ਉਹਨੇ ਮੇਰੇ ਤੋਂ ਮੈਕ ਤੇ ਸਰ ਤੋਂ ਕਹਾਇਆ ਕਿ ਕਿਸੇ ਮੇਰੇ ਬੰਦੇ ਨੇ ਬਾਈ ਕੋਈ ਹਥਿਆਰ ਨਹੀਂ ਨਾਲ ਲੈ ਕੇ ਜਾਣਾ। ਯਾਰ ਤੁਸੀਂ ਇੱਟਾਂ ਦੀਆਂ ਟਰਾਲੀਆਂ ਤੇ ਮੈਂ ਕਹੀ ਜਾਣਾ ਭਰੀਆਂ ਖੜੀਆਂ, ਅੱਗੋਂ ਮੰਨਦੇ ਹੀ ਨਹੀਂ ਪਏ। ਬਾਈ ਜੀ, ਮੈਂ ਤਾਂ ਬੰਦੇ ਨਹੀਂ ਮਰਾਉਣੇਗੇ, ਮੈਂ ਇਲੈਕਸ਼ਨ ਲੜਾਉਣੇ ਆ।
ਸ਼ਾਂਤੀ ਬਣਾਈ ਰੱਖੀ ਉਹਨਾਂ ਨੇ। ਚਲੋ ਪਹਿਲ ਕੀਤੀ, ਅਸੀਂ ਤਹਿਕੀਕਾਤ ਕਰ ਰਹੇ ਹਾਂ, ਇਨਵੈਸਟੀਗੇਸ਼ਨ।
ਪੁਲਿਸ ਵੀ ਸਾਡੇ ਬੰਦੇ ਨੇ ਕੁੱਟਦੀ ਹੈ ਜੀ।
ਨਹੀਂ ਨਹੀਂ, ਸਵੇਰੇ
ਅਸੀਂ ਤਾਂ ਜਦ ਅਸੀਂ ਪਹੁੰਚੇ, ਅਸੀਂ ਤਾਂ ਤੁਹਾਡੇ ਤੇ ਉਹਨਾਂ ਦੇ ਵਿਚਾਲੇ ਖਲੋ
ਇੱਕ ਮਿੰਟ ਯਾਰ, ਸਵੇਰੇ ਤੁਸੀਂ ਮੈਨੂੰ ਦੱਸੋ ਫਤਿਹ ਜੀ, ਸਵੇਰੇ ਐਮਐਲਏ ਦਾ ਮੁੰਡਾ ਪਾ ਰਿਹਾ ਹੈ ਭਗਵੰਤ ਮਾਨ ਦੀ ਫੋਟੋ ਲਾ ਕੇ ਕਿ ਅੱਜ ਨਿਬੜਾਂਗੇ, ਠੀਕ ਹੈ। ਮੈਂ ਫੇਰ ਡੀਜੀਪੀ ਨੂੰ ਉਹ ਭੇਜ ਰਿਹਾ ਛੇ ਵੱਜ ਕੇ ਪੱਚੀ ਮਿੰਟ ਤੇ, ਮੈਂ ਕੱਲਾ ਕੱਲਾ ਸਕਰੀਨਸ਼ਾਟ ਮੇਰੇ ਕੋਲ ਆ। ਯਾਰ ਦੱਸਣ ਦੇ ਬਾਵਜੂਦ ਪੁਲਿਸ ਇਹ ਕੁਛ ਕਰਾਉਂਦੀ ਪਈ ਹੈ। ਸਾਡੇ ਕਾਗਜ਼ ਭਰਾਵੇ ਇਲੈਕਸ਼ਨ ਕਮਿਸ਼ਨ, ਅਸੀਂ ਪਿੰਡਾਂ 'ਚ ਵੇਖਾਂਗੇ ਕੀ ਕੁਛ ਇਹ ਕਰਨ, ਕਿੰਨੇ ਕੁ ਜੋਗੇ ਆ।
ਆ ਵੇਖੋ ਸੜਕ, ਤਗੜੇ ਹੋ ਜਾਓ, ਭਾਜੀਆਂ ਮੋੜਾਂਗੇ ਭਾਜੀਆਂ।
ਉੱਤੇ ਲਿਖਿਆ ਹੋਇਆ ਤਗੜੇ ਹੋ ਜਾਓ। ਆ ਵੇਖੋ ਜੀ ਉਹਦੀ ਪੋਸਟ ਤੇ ਆਵੇ ਉਹਦੀ ਆਈਡੀ ਵੀ ਹੁੰਦੀ ਆ, ਆਈਡੀ ਵੀ ਹੁੰਦੀ ਆ।
ਅਸੀਂ ਤੇ ਲੜਨ ਨੂੰ ਕੋਈ ਆਏ ਨਹੀਂ, ਫਾਈਲਾਂ ਭਰਨ ਆਏ।
ਹਾਂਜੀ ਕਟਾਰੀਆ ਸਾਹਿਬ,
ਸਕਰੀਨਸ਼ਾਟ।
ਹੈਲੋ।
ਸਰ, ਅਸੀਂ ਖੜੇ ਆ, ਭਾਜੀਆਂ ਮੋੜਨ ਵਾਲੇ ਨੂੰ ਬੁਲਾ ਲਈਏ,
ਹਾਂਜੀ ਹਾਂਜੀ ਕਟਾਰੀਆ ਜੀ,
ਹਾਂਜੀ, ਆਪ ਤੇ ਉਹ ਆਇਆ ਨਹੀਂ ਜੀ,
ਉਹਨੂੰ ਬੁਲਾ ਲਓ, ਅਸੀਂ ਖੜੇ ਆ ਜੀ।
ਬਸ ਇਹ ਠੀਕ ਹੈ ਬਾਈ ਜੀ, ਗੋਲੀਆਂ ਗਾਲੀਆਂ ਲੱਗੀਆਂ ਬੰਦਿਆਂ ਦੇ, ਕੋਈ ਗੱਲ ਨਹੀਂ।
ਆਪ ਘਰੇ ਬੈਠੇ ਪਿਓ ਪੁੱਤਰ ਲੋਕਾਂ ਦੇ ਤੇ ਧੀਆਂ ਪੁੱਤ ਮਰਾਉਣ ਨੂੰ ਭੇਜਤਾ।
ਲੋਕਾਂ ਨੂੰ ਮਰਾਈ ਜਾਂਦਾ ਹੈ। ਭਾਜੀਆਂ ਮੋੜਨੀਆਂ ਆਪ ਆ ਜਾਂਦਾ।
ਮੇਰੇ ਪਤਾ ਨਹੀਂ ਗੋਲੀ ਲੱਗੀ ਜਾਂ ਕੀ ਲੱਗਾ, ਮੈਨੂੰ ਸਮਝ ਨਹੀਂ, ਜਿਵੇਂ ਤਾਂ ਹੁਣ ਡਾਕਟਰ ਹੀ ਦੱਸਣਗੇ।
ਗੈਰੀ ਹੈ ਜੀ ਮੁੰਡਾ, ਗੋਲੀ ਲੱਗੀ। ਕਿਹਦੇ?
ਗੈਰੀ ਗੈਰੀ ਮੁੰ-
ਗੈਰੀ ਹੈ ਸੂਦਾਂ ਦਾ,
ਤਿੰਨਾਂ ਚਾਰਾਂ ਦੇ ਫੈਰ ਲੱਗ ਗਿਆ।
ਗੁਰਵਿੰਦਰ। ਦੋ ਜਾਣੇ ਤੇ ਹੋਰ ਆ, ਉਹ ਜਾ ਰਹੇ ਆ।
ਮੀਡੀਆ ਵਾਲੇ ਸੀਗੇ ਜੀ,
ਚਲੋ ਤਿੰਨਾਂ ਚਾਰਾਂ ਬੰਦਿਆਂ ਦੇ ਫੈਰ ਲੱਗ
ਦੱਸਣ ਦੇ ਬਾਵਜੂਦ ਆ ਲਓ, ਜੋ ਇੱਕ ਤਾਂ ਹੁੰਦਾ ਨਾ ਯਾਰ ਜ਼ਿੰਮੇਵਾਰ ਬੰਦੇ ਆ ਅਸੀਂ, ਕੋਈ ਗੱਲ ਦੱਸੋ ਕਿ ਤੁਹਾਨੂੰ ਅਸੀਂ ਦੱਸੀ ਜਾਂਦੇ। ਫਿਰ ਇੱਕ ਮਿੰਟ, ਜਿੱਥੇ ਕਾਗਜ਼ ਭਰਦੇ ਉੱਥੇ ਕੰਧਾਂ ਦੇ ਉੱਤੇ ਚੜਾ, ਉਹ ਵੇਖੋ ਅਜੇ ਅਜੇ ਵੀ ਚਬਾਰਿਆਂ ਦੇ ਉੱਤੇ ਚੜੇ ਹੋਏ ਆ, ਆਹ ਕੋਠਿਆਂ ਦੇ ਵੇਖੋ ਸਕੂਲ
ਅਰੇ ਜਿਵੇਂ ਆਹ ਵੇਖੋ ਜੀ,
ਉੱਥੇ ਰੋੜੇ
ਦੇ
ਅਸੀਂ ਅਸੀਂ ਅੰਦਰ ਕਾਗਜ਼।
ਜੋੜੇ ਹੋਏ ਉੱਤੇ ਰੋੜੇ ਜੋੜ ਕੇ ਬੈਠੇ
ਆ ਲਓ। ਸਵੇਰੇ ਇੱਧਰ ਵੀ ਵਿਖਾ ਦੀ ਬਾਈ, ਰੁਕੋ ਇੱਧਰ ਵੀ
ਉਹ ਖੜ ਜਾਓ, ਖੜ ਜਾਓ, ਕੋਈ ਨਹੀਂ।
ਆ ਲਓ, ਛੇ ਵੱਜ ਕੇ ਸਤਵੰਜਾ ਮਿੰਟ ਤੇ ਮੈਂ ਡੀਜੀਪੀ ਨੂੰ ਕਿਹਾ
ਉਹ ਲਾਈ ਯਾਰਾ ਮੁੰਡੇ, ਉਹ ਉੱਤੋਂ ਮੁੰਡੇ ਲਾ।
ਆ ਵੇਖੋ ਸਾਹਮਣੇ ਖੜੇ।
ਤੇ ਬੈਠੇ ਆ ਜੀ, ਉੱਤੇ ਰੋੜੇ ਜੋੜੇ ਹੋਏ ਆ ਜੀ।
ਬੈਠੋ ਬੈਠੋ, ਤੁਸੀਂ ਤੁਸੀਂ ਹੱਥ ਨਾ ਕਰੋ, ਮੈਂ ਲਵਾ
ਇਹ ਸਾਰੇ ਰੋੜੇ ਕੋਠਿਆਂ ਤੋਂ ਆਏ ਆ।
ਕੋਈ ਗੱਲ ਕੋਈ ਗੱਲ
ਆ ਲੈ ਆ ਲੈ, ਇੱਥੋਂ ਤੁਰਨ ਲੱਗਾ। ਮੈਂ ਫੇਰ ਆਖਿਆ, ਮੈਂ ਕਿਹਾ ਤੁਹਾਡਾ ਡੀਐਸਪੀ ਕਹਿੰਦਾ ਪੀਸਫੁਲ ਆ, ਪੀਸਫੁਲ ਆ। ਇਹ ਮੈਂ ਡੀਜੀਪੀ ਨੂੰ ਭੇਜਿਆ, ਡੀਜੀਪੀ ਨੇ ਅਰਪਿਤ ਸ਼ੁਕਲਾ ਦੀ ਡਿਊਟੀ ਲਈ। ਫਿਰ ਉਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਫਿਰ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਆਹ ਗੱਲਬਾਤ ਆ, ਆਹ ਗੱਡੀ ਸਾਡੀ ਭੰਨੀ ਆ।
ਉਹ ਕਾਲੇ ਨਾ ਪਾਓ ਯਾਰ, ਕਿਉਂ
ਆਪਾਂ ਤਾਂ ਇੱਕ ਪਾਸੇ ਆਏ ਆ, ਤਾਂ ਇਹ ਤਿੰਨਾਂ ਪਾਸੇ ਖੜੇ ਸੀ, ਗੱਲ ਕੋਈ ਨਹੀਂ।
ਲਾਤੇ ਲਾਤੇ ਯਾਰ, ਆਪਣੇ ਵੀ ਲਾਤੇ, ਆਪਾਂ ਸਾਰੇ ਲਾਤੇ।
ਚਾਰੇ ਬੰਨੇ ਹੀ ਆ ਇਹ, ਵਿਖਾਉਣ ਦੀ ਲੋੜ, ਚਾਰੇ ਬੰਨੇ ਹੀ ਆ।
ਕੰਜਾ ਤੁਹਾ ਪੂਰਾ ਨਹੀਂ ਉਧਰ ਕੱਸਿਆ ਹੈਗਾ, ਇੱਧਰ ਤੋਂ ਜ਼ਿਆਦਾ ਤੁਸੀਂ ਕੱਸੀ ਜਾਂਦੇ ਜੇ।
ਇਹੀ ਉਧਰ ਲੱਗੇ ਹੁਣ ਮੁਲਾਜ਼ਮ ਤੇ ਉਹ ਗਾਂਹ ਆਉਣ, ਉਹ ਵੀ ਪਾਸਿਓਂ ਪੈਂਦੇ
ਅਸੀਂ ਆ ਡਾਂਗਾ ਤੁਹਾਡੇ
ਫਿਰ
ਪਏ ਆ।
ਸੜ ਦਨੇ ਰੋੜੇ ਸਾਡੀਆਂ ਫਾਈਲਾਂ
ਫਿਰ ਮੈਂ ਕਹਿ ਕੇ ਆਇਆ, ਮੈਂ ਕਿਹਾ ਆਹ ਬੰਦੇ ਜਿਹੜੇ ਇਹਨਾਂ ਦੇ ਭਗੌੜੇ ਆ, ਇਹ ਫੜ ਲਓ ਇਹਨਾਂ ਨੂੰ, ਠੀਕ ਹੈ। ਮੈਂ ਕਿਹਾ ਕੱਖ ਨਹੀਂ ਹੁੰਦਾ ਗਾ। ਕੱਲ ਮੈਂ ਐਸਐਸਪੀ ਨੂੰ ਦੱਸ ਕੇ ਆਇਆ,
ਫਿਰ ਮੁਲਾਜ਼ਮ ਨਾਲ ਲੈ ਕੇ ਆਏ ਸਾਨੂੰ ਕੋਠੀਆਂ ਵੀ ਤੁਹਾਡੇ ਕਾਗਜ਼ ਭਰਾਉਣੇ ਆ।
ਕੋਠੀਆਂ ਐਸਐਚਓ ਨਾਲ ਲੈ ਕੇ, ਐਸਪੀ ਸਾਨੂੰ ਨਾਲ ਲੈ ਕੇ ਆਇਆ, ਮਰਾਉਣ ਲਈ ਲਿਆਂਦਾ ਪੁਲਿਸ ਨੇ ਸਾਨੂੰ।
ਫਿਰ ਇਹਨਾਂ ਦਾ ਖੜਨ ਦਾ ਮਤਲਬ ਨਹੀਂ ਬਣਦਾ ਚੌਂਕ 'ਚ। ਟਰਾਲੀ ਰੋੜਿਆਂ ਦੀ ਸ਼ਰੇਆਮ ਇੱਥੇ ਅੱਡੇ ਦੇ ਕੈਮਰੇ ਕਢਾ ਲਓ।
ਜਾ ਕੇ ਵੇਖ ਲਓ, ਪੁਲ ਥੱਲੇ ਹਜੇ ਖੜੇ ਜਿਹੜੇ ਭਗੌੜੇ ਬੰਦੇ
ਅਸੀਂ ਤਾਂ ਜੀ ਖਾਲੀ ਹੱਥੀ ਆਏ ਆ, ਤੁਹਾਡੇ ਧਿਆਨ ਚ ਸੀ, ਅਸੀਂ ਤਾਂ ਖਾਲੀ ਹੱਥੀ ਆਏ ਆ।
ਅਜੇ ਪੁਲ ਥੱਲੇ ਖੜੇ।
ਯਾਰ ਖੜ ਜਾ ਇੱਕ ਮਿੰਟ, ਮੈਂ ਵੀਰੇ ਇੱਧਰ
ਉਹ ਕਾਕੇ ਨਾ ਕਰੀ ਜਾ, ਨਾ ਕਰੀ ਜਾ।
ਨਹੀਂ ਬਾਈ, ਆਪਣੇ ਬੰਦੇ ਇੱਧਰ ਹੀ ਆ।
ਨਹੀਂ ਨਹੀਂ, ਇਸ਼ਾਰੇ ਇਸ਼ੂਰੇ ਨਾ ਕਰੀਓ।
ਨਹੀਂ ਨਹੀਂ, ਆਪਸ ਵਿੱਚ ਹੀ ਆਪਸ ਵਿੱਚ।
ਉਹ ਨਾ ਕਰੀ ਜਾਓ, ਫਿਰ ਕੋਈ ਚੱਕਰ ਲੋੜ ਨਹੀਂ ਆ ਉਹ ਗੱਲਾਂ ਦੀ।
ਸਾਡਾ ਬੰਦਾ ਇੱਕ ਚੌਂਕ ਤੋਂ ਗਾਂਹ ਨਹੀਂ ਗਿਆ, ਉਹਨਾਂ ਦੀ ਰੋਡ ਹੈ ਟਰਾਲੀ ਉੱਥੋਂ ਤੱਕ ਗਈ ਆ, ਸਾਰਿਆਂ ਦੇ ਸਾਹਮਣੇ ਗਈ ਆ, ਉੱਥੋਂ ਤੱਕ ਰੋੜਿਆਂ ਦੀਆਂ ਟਰਾਲੀਆਂ ਜਾਂਦੀਆਂ ਰਹੀਆਂ।
ਆ
ਸਾਡਾ ਜ਼ੀਰਾ ਸਾਹਿਬ ਨੇ ਆਖਿਆ ਚੌਂਕ ਨਹੀਂ ਟੱਪਣਾ।
ਫਿਰ ਫਿਰ ਡੀਐਸਪੀ ਨੂੰ ਮੈਂ ਸ਼ੇਰਾਂ ਵਾਲੇ ਚੌਂਕ 'ਚ ਦੱਸਿਆ, ਮੈਂ ਕਿਹਾ ਰੋੜਿਆਂ ਦੀ ਟਰਾਲੀ ਲੈ ਕੇ ਤੁਰ ਪਏ, ਕਹਿੰਦਾ ਜੀ ਕੁਛ ਨਹੀਂ ਹੈਗਾ ਗਾ।
ਭਰ ਕੇ ਖਿਲਾਰੀਆਂ ਟਰਾਲੀਆਂ ਰੋੜਿਆਂ ਦੀਆਂ ਤੇ।
ਤੇ ਆਪ ਟਰਾਲੀ ਦੇ ਨਾਲ ਤੁਰਿਆ ਆਉਂਦਾ।
ਇਹਨੇ ਭਰ ਕੇ ਟਰਾਲੀ ਦੇ ਨਾਲ ਨਾਲ ਉੱਤੋਂ ਵੀ ਚੱਲੇ ਰੋੜੇ, ਟਰਾਲੀ ਦੇ ਨਾਲ ਨਾਲ ਆ ਜਿਹੜੇ ਉੱਤੇ ਗੋਰੇ ਹੋਣੀ ਨਾ,
ਕਚਹਿਰੀ ਵਾਲੇ ਮੋੜ ਤੇ ਰੋੜੇ ਹਜੇ ਟਰਾਲੀ ਲੱਦੀ ਪਈ ਆ, ਉਹ ਕਿਹੜਾ ਚੁੱਕ ਲੈ ਕਿਸੇ ਨੇ ਵੇਖ ਲਓ ਬਾਈ ਜੀ। ਕਚਹਿਰੀ ਵਾਲੇ ਰੋਡ ਤੇ ਵਿਖਾ ਦਿਓ ਭਲਾ, ਉੱਥੇ ਪਏ ਰੋੜੇ।
ਤੋੜ ਕੇ ਆਈ ਆ
ਗੋਰਾ ਸੋਢੀ ਵਾਲੇ ਉੱਤੇ ਹੀ ਉੱਤੋਂ ਵੀ ਰੋੜੇ ਚਲਾਏ ਆ। ਆ ਆ ਜਿਹੜੇ ਆ ਬਾਹਰ, ਹਾਂਜੀ, ਆ
ਹਾਂਜੀ,
ਇੱਥੇ, ਉਹ ਉੱਥੇ ਬੱਸ ਅੱਡੇ ਦੇ ਵਿੱਚ ਵੱਜਦੇ ਰਹੇ ਆ, ਉੱਥੇ ਐਡੀ ਦੂਰ ਰੋੜਾ ਜਾ ਹੀ ਨਹੀਂ ਸਕਦਾ।
ਬਾਲਕਨੀ ਦੇ, ਹਾਂ, ਉਹਦੇ ਉੱਪਰਲੇ ਪਾਸਿਓਂ ਦੀ ਰੋੜੇ ਆਉਂਦੇ ਰਹੇ ਆ ਜੀ।
ਕੋਈ ਵੀ ਗੱਲ ਕਰਦੇ।
ਤੁਹਾਡੇ ਵੱਲੋਂ ਤਾਂ ਇਹ ਮੰਗ ਹੈ ਬਾਈ ਸਿਆਣਪ ਤਾਂ
ਅਜੇ ਐਸਐਚਓ ਸਾਹਿਬ ਸਾਡੇ ਲੈ ਕੇ ਚੱਲੇ ਸੀਗੇ ਕੈਂਡੀਡੇਟਾਂ ਨੂੰ ਅੰਦਰ, ਮਰਾਉਣੇ ਸੀ ਸਾਰੇ ਉੱਥੇ ਲਿਆ ਕੇ ਜੀ, ਕੋਈ ਤੁਹਾਡਾ ਅਰੇਂਜਮੈਂਟ ਹੀ ਹੈ ਨਹੀਂ ਜਦੋਂ।
ਹਾਂਜੀ, ਗੱਲ ਕਰੀ।
ਤਾਂ ਹੀ ਤਾਂ ਹੁਣ ਸਾਡੇ ਭਰਾ ਦੇ ਤੁਸੀਂ ਹੁਣ ਤਿੰਨ ਵੱਜ ਗਏ ਨੇ।
ਮੈਂ ਉਹ ਸੁਨੇਹਾ ਭੇਜਿਆ ਜੀ, ਮੈਂ ਤਾਂ ਮੈਂ ਤਾਂ ਇੱਥੇ ਵਿਚਾਲੇ ਖੜਾ ਦੂੰਗਾ ਜੀ, ਮੈਂ ਤਾਂ ਹਲਕਾ ਜੀ ਉਹ ਹੈ ਹੀ ਨਹੀਂ, ਨਹੀਂ ਤਾਂ ਤੁਹਾਡੀ ਸੇਵਾ 'ਚ ਹੀ ਆਉਂਦਾ ਜੀ।
ਵੀਰੇ ਤੂੰ ਅੱਗੇ ਇੱਥੇ ਰਿਹਾ ਹੀ ਹੈ, ਕੋਈ ਸਾਲਾ ਰੌਲਾ ਦੱਸ। ਇਹ ਵੱਖਰੇ ਹੀ ਭੈਣ ਚ ਬਦਮਾਸ਼ ਜੰਪੇ ਆ। ਇੱਕ ਬੰਨੇ ਭਗਵਾਨ ਮੈਂ ਪੰਜ ਸਾਲ ਐਂ ਹੀ ਬਣਾਇਆ, ਦੱਸ ਦਿਓ ਜੇ ਕਿਤੇ ਲੜਾਈ ਝਗੜਾ ਵੀ ਹੋਇਆ ਹੋਵੇ ਇੱਕ।
ਮੈਂ ਤਾਂ ਮਾਨਯੋਗ ਐਸਐਸਪੀ ਸਾਹਿਬ ਨੇ ਧਿਆਨ ਚ ਲਿਆ ਦੂੰਗਾ, ਉਹਨਾਂ ਨੂੰ ਪਤਾ, ਅਸੀਂ ਤਾਂ ਉਹਨਾਂ ਦੇ ਹੁਕਮ ਦੇ ਰਾਹੀਂ ਮਾਹੌਲ ਖਰਾਬ ਹੋ ਰਿਹਾ।
ਇੱਕ ਮਨਸੀਆਂ ਤੋਂ ਦੱਸਦੇ ਪਏ ਉਹਦੇ
ਤਿੰਨ ਚਾਰ ਹੈਗੇ ਬੰਦੇ ਆਪਣੇ।
ਆਉਂਦੇ ਲੱਗੇ ਤਿੰਨਾਂ ਚਾਰਾਂ ਦੇ ਤਾਂ ਆਪਾਂ ਵੇਖੀਆਂ, ਜਿਹੜੀਆਂ ਨਹੀਂ ਵੇਖੀਆਂ
ਉਹਦੀ ਬਾਂਹ 'ਚ ਲੱਗੀ। ਬਾਕੀ ਕੋਈ ਨਹੀਂ, ਅਜੇ ਦੋ ਦੋ ਤਿੰਨ ਦਿਨ ਹੈਗੇ, ਪਰ ਫਿਰ ਆਵਾਂਗੇ ਪ੍ਰੋਗਰਾਮ ਬਣਾ ਕੇ।
ਆ ਚਾਰ ਤੇ ਨਹੀਂ ਉਹਨਾਂ ਕੇ ਬਾਹੋਂ ਬਲਾਕ ਚ ਰੱਖਣਾ ਹੀ ਆ, ਮਹੋ ਚ ਰੱਖਣਾ ਹੀ ਆ।
ਇਹ ਨਹੀਂ ਗੱਲ ਵੀ ਅਸੀਂ ਬਹਿਣਾ ਨਹੀਂ ਟੇਕ ਕੇ, ਅਸੀਂ ਚਾਰ ਨੂੰ ਅਸੀਂ ਚਾਰ ਨੂੰ ਆਉਣਾ ਸੀ, ਫਿਰ ਆਵਾਂਗੇ।
ਤੁਹਾਡਾ ਹੱਕ ਆ ਤੁਹਾਨੂੰ ਆਉਣ ਦਾ।
ਚਾਰ ਨੂੰ ਨਹੀਂ ਆਈ, ਜਿੰਨਾ ਚਿਰ ਕਾਰਵਾਈ ਨਹੀਂ ਕਰਦੇ ਉਹਨਾਂ ਬੰਦਾ, ਤੁਸੀਂ ਹਸਪੀਟਲ ਜਾਓ, ਅਸੀਂ ਇੱਥੇ ਬਾਹਾਂਗੇ।
ਸਾਡਾ ਹੱਕ ਆ ਜੀ, ਤੁਹਾਡਾ ਹੱਕ ਸਾਨੂੰ ਸਿਕਿਉਰਿਟੀ ਦੇਣ ਦਾ।
ਅਸੀਂ ਨਾ
ਆਏ ਨਾ ਸਾਨੂੰ ਆਹ ਹਾਲ ਨਾ ਕਰਾਓ ਸਾਡਾ ਜੀ।
ਮੈਂ ਮਰਨ ਹੀ ਲੱਗਾ, ਏਡੀ ਨਹੀਂ ਗੱਲ ਹੈਗੀ।
ਐਸਐਚਓ ਸਾਨੂੰ ਆਂਦਾ ਅੰਦਰ ਆ ਕੇ ਕੈਂਡੀਡੇਟ ਕਾਗਜ਼ ਭਰ ਲਓ, ਲੈ ਭੈਣ ਚੋ ਕੁੱਟ ਕੁੱਟ ਕੇ ਮਰਾਉਣਾ ਸਾਨੂੰ ਉੱਥੇ ਇਹਨਾਂ ਨੇ।
ਬੰਦੇ ਬਹਿਣਾ ਨਾ ਅਸੀਂ ਬਹਿਨੇ
ਉੱਥੇ ਤਾਂ ਇੱਥੇ ਤਾਂ ਬੰਦੇ ਚਾਰ ਹੈਗੇ, ਉਹ ਤਾਂ ਇਕੱਲੇ ਚਲੇ ਜਾਣੇ।
ਹਾਂ,
ਆਪਾਂ ਸਾਰੇ ਬਹਿਨੇ ਇੱਥੇ, ਜਿਹੜਾ ਸਾਨੂੰ ਇਹਨੇ ਪਤਾ ਲਾਓ ਉਹਨਾਂ ਦਾ ਤੇ ਆਪਾਂ ਇੱਥੇ ਬੈਠੇ
ਅਸੀਂ ਸਾਰੇ ਇੱਥੇ ਬਹਿਨੇ, ਜੀਰਾ ਸਾਹਿਬ ਜਾਣ ਤੇ ਕਾਗਜ਼ ਆਪਣਾ ਪਤਾ ਲੈ ਕੇ
ਯਾਰ ਭਲਕੇ ਮਹੋਂ ਬਲਾਕ ਦੇ
ਕੋਈ ਨਹੀਂ ਫਿਰ।
ਆਉਂਦੇ ਆਪਣੇ ਬੰਦਿਆਂ ਦਾ।
ਭਰਨੇ ਫੇਰ ਕੁੱਟਣਗੇ ਸਾਡੇ ਗੱਲ
ਅਸੀਂ ਚੌਂਕ 'ਚ ਬੈਠੇ,
ਜਿੰਨਾ
ਪੈਣਗੇ।
ਉਹਨਾਂ ਚਿਰ ਅਸੀਂ ਨਹੀਂ ਜਾਣਾ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ।
ਚਿਰ ਜ਼ੋਰ ਉਨਾ ਚਿਰ ਲੜਾਂਗੇ, ਫਿਰ ਵੇਖੀ ਜਾਊਗੀ।
ਹਾਂ, ਸਾਡੇ ਬੰਦੇ ਜੇ ਫੱਟੜ ਹੋਏ, ਉਹ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਉਹਨਾਂ ਚਿਰ ਅਸੀਂ ਨਹੀਂ ਜਾਣਾ ਇੱਥੋਂ।
ਨਹੀਂ ਜਾਣਾ
ਹਾਂ ਬਿਲਕੁਲ, ਇੱਥੇ ਰਹਾਂਗੇ।
ਕੋਈ ਨਹੀਂ, ਉਹਦਾ ਜਿਵੇਂ ਆਪਣੇ ਲੀਡਰ ਸਾਹਿਬ ਕਹਿਣਗੇ ਉਵੇਂ ਕਰਾਂਗੇ।
ਆਪਾਂ ਇੱਥੇ ਬਹਿਣਾ ਸਾਰਿਆਂ ਨੇ।
ਅਸੀਂ, ਪਹਿਲ ਨਹੀਂ ਕਰਦੇ, ਭਾਵੇਂ ਸਾਰੀ ਰਾਤ ਲੰਘ ਜਾਏ, ਅਸੀਂ ਨਹੀਂ ਕੋਈ ਕਰਦੇ।
ਇੱਕੋ ਗੱਲ ਕਰਨੀ, ਬਾਅਦ ਚ ਕਿਹਨੇ ਪੁੱਛਣਾ।
ਕਿਹੜੇ ਬੰਦੇ ਤੇ ਲੱਗੀ ਆ?
ਉਹ ਕੋਈ ਨਹੀਂ, ਉਹ ਖੜੀ ਆ, ਮੈਂ ਤਾਂ ਨਾਲ ਰਿਕਵਰ ਕਰਾਉਣਾ, ਖੜੀ ਆ ਉੱਥੇ ਟਰੈਕਟਰ ਟਰਾਲੀ ਉੱਥੇ ਸਾਹਮਣੇ ਖੜੀ ਆ।
ਪਹਿਲਾਂ ਪਹਿਲਾਂ ਟਰਾਲੀ ਟਰਾਲੀ ਥਾਣੇ ਲਾਓ ਜੀ, ਉਹ ਜਿਹੜਾ ਉਹ ਟਰਾਲੀ ਟਰਾਲੀ ਜਿੱਥੇ ਰੋੜੇ ਸੀ ਉਹ ਉਹ ਥਾਣੇ ਲਾਓ ਪਹਿਲਾਂ ਫੜ ਕੇ ਜੀ।
ਅੱਜ ਤੱਕ ਅੱਜ ਤੱਕ ਬਲਾਕਾਂ 'ਚ ਵੀ ਰੋੜੇ ਛੱਤਾਂ ਤੇ ਰੱਖੇ ਆ, ਮਹੋਂ ਬਲਾਕ 'ਚ ਰੱਖੇ, ਜਾ ਕੇ ਵੇਖ ਲਓ।
ਮਖੂ ਬਲਾਕ ਦੀ ਛੱਤ ਤੇ ਟਰਾਲੀ
ਰੋੜੇ ਰੋੜੇ ਪਏ ਕਦੀ ਮਹੋਂ ਬਲਾਕਾਂ 'ਚ ਵੀ ਰੋੜੇ ਬੈਠੇ ਆ, ਬਿਸਤਰੇ ਵੀ ਉਵੇਂ ਵੇਖ ਕੇ ਆਓ, ਝੂਠ ਨਹੀਂ ਮਾਰਦੇ।
ਉੱਤੇ ਮੰਜੇ ਡਾ ਕੇ ਉਹ ਬੈਠੇ ਆ, ਵੀਡੀਓ ਪਾਉਂਦੇ ਪਏ। ਹਾਂ, ਆਪਾਂ ਵੀਡੀਓ ਦੇ ਦੇ ਤੇ ਵਿਖਾ ਦਿੰਦੇ।
ਯਾਰ ਪਰਵਾਹ ਨਾ ਕਰੋ, ਸਾਲ ਡੇਢ ਯਾਰ ਫੁੱਤੀ ਦੇ ਅੰਦਰੋਂ ਨਿਕਲ ਕੇ ਤੇ ਕਹਿ ਦਿਆ ਜੀ, ਕਿਹੜੀ ਗੱਲ ਦੀ ਪਰਵਾਹ ਕਰਦੇ?
ਹਾਂ,
ਔਖਾ ਟਾਈਮ ਲੰਘ ਜਾਏਗਾ, ਕੋਈ ਗੱਲ ਨਹੀਂ।
ਇਹਦਾ ਇਲੈਕਸ਼ਨ ਤੋਂ ਬਾਅਦ ਦੇਖੋ ਬਣਦਾ ਕੀ ਔਖਾ ਕਾਹਦਾ, ਆਪਣਾ ਕਾਹਦਾ ਔਖਾ ਹੈ?
ਔਖਾ ਨਹੀਂ, ਔਖਾ ਤੇ ਇਹਨਾਂ ਦਾ ਔਖਾ ਇਹਨਾਂ ਦਾ। ਆਪਣਾ ਕੋਈ ਔਖਾ ਨਹੀਂ, ਆਪਾਂ ਤਾਂ ਖੜੇ ਆ ਇਹ ਹੁਣ।
ਉਧਰ ਕੀ ਗੱਲ ਆ?
ਕਰ ਲਿਓ ਗੱਲ ਬਈ।
ਆਜੋ ਆਜੋ, ਆਪਾਂ ਚੱਲ ਗਏ ਬਾਈ।
ਓਏ ਓਏ ਨਹੀਂ
ਪਿੱਛੇ ਕਬੀਰ ਸਿੰਘ ਜਿੰਦਾਬਾਦ, ਨੰਗਾ ਲੈ ਲੈ ਭਾਈ, ਨੰਗਾ ਸਾਡੀ ਗੱਡੀ ਨੂੰ ਨੰਗਾ ਲੈ ਲੈ ਬਈਓ। ਕੁਲਵੀਰ ਸਿੰਘ ਜੀਰਾ
ਬਾਜੀ ਦੇ ਨਾਲ ਨਾਲ ਰਹਿਣਾ ਤੁਹਾਡੇ ਬਿਆਨ ਕਾਂਗਰਸੀ ਵਰਕਰਾਂ ਦੀ ਜਿੱਤ ਬਹੁਤ ਵੱਡੀ ਹੋਈ।
ਥੋੜਾ ਜਿਹਾ ਥੋੜਾ ਜਿਹਾ ਜਨਾਬ।
ਰੂਬਲ ਹੋਣੀ ਆ ਗਏ ਆ।
ਕੁਲਵੀਰ ਸਿੰਘ ਜੀਰਾ ਜਿੰਦਾਬਾਦ, ਕੁਲਵੀਰ ਸਿੰਘ ਜੀਰਾ ਜਿੰਦਾਬਾਦ, ਕਾਂਗਰਸ ਪਾਰਟੀ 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 ਜਿੰਦਾਬਾਦ, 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 ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕੁਲਵੀਰ ਸਿੰਘ ਜੀਰਾ ਜਿੰਦਾਬਾਦ,
ਓ
ਲੈ ਫੜਾ ਦੇ, ਮੈਂ ਚੱਲਾਂ।
ਫੜੀ ਮੜਿਆ ਛੱਡ ਦੇ। ਇੱਟਾਂ।
ਵਾਰਨਿੰਗ ਹੈਗੀ, ਵਾਰਨਿੰਗ ਛੱਡ ਦੇ।